ਊਧਮ ਸਿੰਘ ਗੋਲੀ ਮਾਰੀ ਸਿੱਧੀ ਵਿੱਚ ਦਿਲ ਦੇ ਬਈ, ਊਧਮ ਸਿੰਘ ਗੋਲੀ ਮਾਰੀ ਸਿੱਧੀ ਵਿੱਚ ਦਿਲ ਦੇ ਬਈ, ਪਿਸਟਲ ਤਾਂ ਮਿਲਣ ਬਾਜ਼ਾਰੋਂ ਜਿਗਰੇ ਨਾ ਮਿਲਦੇ ਬਈ। ਕਾਫੀ ਛੋਟੀ ਹੁੰਦੀ ਸੀਗੀ, ਮਤਲਬ ਕੁਝ 12-13 ਸਾਲ ਦੀ।
ਜੀ।
ਤੇ ਮੇਰੇ ਪਾਪਾ ਇਸ ਤਰ੍ਹਾਂ, ਸਾਨੂੰ ਘਰ ਦੇ ਵਿੱਚ ਗਾਇਕੀ ਦਾ ਕਾਫੀ ਮਾਹੌਲ ਸੀਗਾ ਕਿ ਉਹ ਸੁਣਦੇ ਰਹਿੰਦੇ ਹੁੰਦੇ ਸੀ ਮਾਤਾ ਰਾਣੀ ਦੇ ਭਜਨ ਜਾਂ ਫਿਰ ਨੁਸਰਤ ਸਾਹਿਬ ਜੀ ਦੀਆਂ ਕਵਾਲੀਆਂ। ਫਿਰ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਸੱਭਿਆਚਾਰਕ Song, folk songs ਕਰਵਾਉਣੇ ਸ਼ੁਰੂ ਕੀਤੇ, ਕਿਉਂਕਿ ਪਾਪਾ ਕਹਿੰਦੇ ਨੇ ਮੈਨੂੰ, ਬੜੀ ਵਾਰ ਪਾਪਾ ਨੇ ਕਿਹਾ ਵਾ ਕਿ ਸੁਰ ਦੀ ਗੜਬੜੀ ਹੋ ਜੇ ਚੱਲ ਜਾਂਦਾ ਵਾ, ਪਰ ਤਾਲ ਤੋਂ ਕਦੀ ਬੰਦਾ ਬੇਤਾਲਾ ਨਹੀਂ ਹੁੰਦਾ।
ਤਾਲ।
ਇੱਕ ਤਾਂ ਤੂੰ ਰਿਆਜ਼ ਨਹੀਂ ਕਰਦੀ ਤੇ ਇੱਕ ਤੂੰ ਸਾੜ ਦਿੰਦੀ ਆ, ਤੇ ਸੜੀਆਂ ਕਿੰਨੇ ਖਾਣੀਆਂ।
ਅੱਛਾ।
ਮਿਲੇਗਾ ਤੇ ਅਸੀਂ ਕਰਾਂਗੇ।
ਅੱਛਾ, ਉਸ ਵੇਲੇ ਜਦੋਂ ਤੁਸੀਂ ਖਲੋਤੇ ਹੁੰਦੇ ਸੀ, ਉਸ ਵੇਲੇ ਜਿਹੜਾ ਸਿੰਗਰ ਗਾਉਂਦਾ ਸੀ, ਵੱਡਾ ਸਿੰਗਰ, ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਹੁੰਦਾ ਸੀ?
ਥੋੜਾ ਸਮਾਂ ਪਹਿਲਾਂ ਅਸੀਂ ਇੱਕ ਸਟੇਜ ਲਾਈ ਸੀਗੀ, ਉੱਥੇ ਆਏ ਸੀਗੇ ਸਾਡੇ ਸੁੱਚਾ ਰੰਗੀਲਾ ਜੀ ਤੇ ਮਨਦੀਪ ਮੈਂਡੀ ਜੀ, ਹਨਾ।
ਹੂੰ ਹੂੰ।
ਉਹਨਾਂ ਦਾ ਪ੍ਰੋਗਰਾਮ ਸੀ ਸਾਡੇ ਲਾਗੇ ਹੀ ਲੋਕਲ ਏਰੀਆ ਦੇ ਵਿੱਚ ਹੀ, ਹਨਾ।
ਹਾਂ ਹਾਂ।
ਤੇ ਅਸੀਂ ਉਹਨਾਂ ਨੂੰ ਕਾਲ ਕੀਤਾ ਸੀਗਾ ਕਿ ਭਾਜੀ ਸਾਨੂੰ ਪਤਾ ਲੱਗਾ ਇਸ ਤਰ੍ਹਾਂ ਤੁਹਾਡਾ ਪ੍ਰੋਗਰਾਮ ਹੈ ਤੇ ਸਾਨੂੰ ਵੀ ਮਤਲਬ ਉੱਥੇ ਇੱਕ ਮੌਕਾ ਦਿਓ। ਕਹਿ ਸਕਦੇ ਹਾਂ ਕਿ ਇੱਕ ਦਲਦਲ ਦੇ ਵਿੱਚ ਲੋਕ ਧੱਸਦੇ ਜਾ ਰਹੇ ਆ ਨਸ਼ਿਆਂ ਦੇ ਵਿੱਚ, ਤੇ ਕਾਫੀ ਸਿੰਗਰਸ ਨੇ ਜਿਹੜੇ ਕਿ ਇਸ ਚੀਜ਼ ਦੇ ਬਰਖਲਾਫ ਨੇ, ਇਸ ਚੀਜ਼ ਦੇ ਬਰਖਲਾਫ ਗਾਣੇ ਕੱਢਦੇ ਆ ਕਿ ਲੋਕ ਨਸ਼ੇ ਨਾ ਕਰਨ।
ਬਿਲਕੁਲ। ਹੂੰ ਹੂੰ।
ਕਿਸੇ ਸਿੰਗਰ ਨੇ ਲੱਗੇ ਹੋਣਾ ਤੇ ਪਹਿਲੋਂ ਉਹਨਾਂ ਦੇ ਨਾਲ ਗੱਲਬਾਤ ਕਰਨੀ, ਤੇ ਇਸ ਤਰ੍ਹਾਂ ਵੈਸੇ ਤਾਂ ਜ਼ਿਆਦਾਤਰ ਕਈਆਂ ਨੇ ਲਾਰੇ ਹੀ ਲਗਾਏ ਆ।
ਕਿਉਂਕਿ ਉਹ ਇੱਕ ਚਾਹਤ ਹੁੰਦੀ ਹੈ ਕਿ ਕਿਸੇ ਤਰੀਕੇ ਆ ਸਟੇਜ ਦੇ ਉੱਤੇ ਮੈਂ 15 ਮਿੰਟ ਲਾ ਦਾਂ, ਇੱਕ ਮੇਰੀ 15 ਮਿੰਟ ਦੀ ਇੱਕ ਭੇਟ ਗਾ ਦੇਵਾਂ ਤੇ ਉਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗ ਜੇ ਕਿ ਕੋਈ ਹੈਗੀ ਹੈ, ਸ਼ਰਤ ਕੌਰ ਵੀ ਹੈਗੀ ਹੈ, ਹਨਾ?
ਹਾਂਜੀ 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 ਬਿਲਕੁਲ।
ਉਹਦਾ ਇੰਤਜ਼ਾਰ ਰਹਿੰਦਾ।
ਮੈਂ ਕਾਫੀ ਸਟੇਜਾਂ 'ਤੇ ਇਸ ਤਰ੍ਹਾਂ ਕੀਤਾ ਕਿ ਅਸੀਂ ਪਿੱਛੇ ਖਲੋਤੇ ਰਹਿਣਾ ਕਿ ਸਾਨੂੰ ਕਦੋਂ ਟਾਈਮ ਮਿਲੇਗਾ ਤੇ ਅਸੀਂ ਕਰਾਂਗੇ।
ਅੱਛਾ, ਉਸ ਵੇਲੇ ਜਦੋਂ ਤੁਸੀਂ ਖਲੋਤੇ ਹੁੰਦੇ ਸੀ, ਉਸ ਵੇਲੇ ਜਿਹੜਾ ਸਿੰਗਰ ਗਾਉਂਦਾ ਸੀ, ਵੱਡਾ ਸਿੰਗਰ, ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਹੁੰਦਾ ਸੀ?
ਜੀ, ਸਿੰਗਰ ਦਾ ਰਵੱਈਆ ਤਾਂ ਬਹੁਤ ਵਧੀਆ ਹੁੰਦਾ ਸੀਗਾ, ਹਾਲਾਂਕਿ ਕੁਝ ਸਿੰਗਰ ਚਲੋ ਹੁੰਦੇ ਨੇ ਪਰ <laughs>
ਕਿਉਂਕਿ ਜ਼ਿਆਦਾਤਰ ਹੁੰਦਾ ਨਾ ਕਿ ਮੇਰੀ ਸਟੇਜ ਤੇ ਐ ਨਾ ਚੜ੍ਹ ਜੇ ਕਿਤੇ, ਜਾਂ ਫਿਰ ਹੁੰਦਾ ਕਿ ਆਵਾਜ਼ ਇਹਦੀ ਜ਼ਿਆਦਾ ਵਧੀਆ ਵਾ ਕਿ ਮੇਰੀ ਸਟੇਜ ਤੇ ਚੜ੍ਹ ਗਈ ਤੇ ਐ ਨਾ ਕਿ ਮੈਂ ਫਲੋਪ ਹੋ ਜਾ, ਹਨਾ?
ਹਾਂਜੀ ਹਾਂਜੀ।
ਜ਼ਿਆਦਾਤਰ ਇਹ ਚੱਲਦਾ।
ਨਹੀਂ ਨਹੀਂ, ਦੇਖੋ ਦਰਅਸਲ ਗੱਲ ਇਹ ਆ ਕਿ ਹੁਣ ਸਾਰੇ ਸਿੰਗਰਸ ਬਾਰੇ ਨਹੀਂ ਕਹਿ ਸਕਦੇ, ਕੁਝ ਸਿੰਗਰ ਬਹੁਤ ਚੰਗੇ ਨੇ। ਜਿਵੇਂ ਕਿ ਅਸੀਂ ਕਹਿ ਸਕਦੇ ਹਾਂ, ਥੋੜਾ ਸਮਾਂ ਪਹਿਲਾਂ ਅਸੀਂ ਇੱਕ ਸਟੇਜ ਲਾਈ ਸੀਗੀ, ਉੱਥੇ ਆਏ ਸੀਗੇ ਸਾਡੇ ਸੁੱਚਾ ਰੰਗੀਲਾ ਜੀ ਤੇ ਮਨਦੀਪ ਮੈਂਡੀ ਜੀ, ਹਨਾ।
ਹੂੰ ਹੂੰ।
ਉਹਨਾਂ ਦਾ ਪ੍ਰੋਗਰਾਮ ਸੀ ਸਾਡੇ ਲਾਗੇ ਹੀ ਲੋਕਲ ਏਰੀਆ ਦੇ ਵਿੱਚ ਹੀ, ਹਨਾ।
ਹਾਂ ਹਾਂ।
ਤੇ ਅਸੀਂ ਉਹਨਾਂ ਨੂੰ ਕਾਲ ਕੀਤਾ ਸੀਗਾ ਕਿ ਭਾਜੀ ਸਾਨੂੰ ਪਤਾ ਲੱਗਾ ਇਸ ਤਰ੍ਹਾਂ ਤੁਹਾਡਾ ਪ੍ਰੋਗਰਾਮ ਹੈ ਤੇ ਸਾਨੂੰ ਵੀ ਮਤਲਬ ਉੱਥੇ ਇੱਕ ਮੌਕਾ ਦਿਓ। ਉਹਨਾਂ ਨੇ ਮਤਲਬ ਨਾ ਕੋਈ ਲਾਰਾ ਲਗਾਇਆ, ਸਿਰਫ ਅਸੀਂ ਇੱਕੋ ਵਾਰੀ ਕਿਹਾ, ਉਸੇ ਵੇਲੇ ਉਹਨਾਂ ਨੇ ਕਹਿ ਦਿੱਤਾ ਕਿ ਹਾਂਜੀ ਤੁਸੀਂ ਆ ਜਾਓ। ਤੇ ਬਾਅਦ ਵਿੱਚ ਜਦੋਂ ਅਸੀਂ ਉੱਥੇ ਪਹੁੰਚ ਗਏ ਤੇ ਉਹਨਾਂ ਨੇ ਆਪਣੇ ਸਾਜ਼ੀਆਂ ਨੂੰ ਕਹਿ ਕੇ ਸਾਡੇ ਨਾਲ ਮਤਲਬ ਬਹੁਤ ਵਧੀਆ ਵਿਵਹਾਰ ਉਹਨਾਂ ਦਾ, ਤੇ ਸਾਨੂੰ ਪਹਿਲੋਂ ਮੌਕਾ ਦਿੱਤਾ।
ਹੂੰ।
ਅਸੀਂ ਕਾਫੀ ਦੋ ਤਿੰਨ ਗੀਤ ਗਾਏ ਉੱਥੇ, ਉਹਨਾਂ ਲੋਕਾਂ ਨੇ ਬਹੁਤ ਪਸੰਦ ਕੀਤੇ ਤੇ ਉਹਨਾਂ ਨੇ ਵੀ ਪਸੰਦ ਕੀਤੇ।
ਅੱਛਾ, ਪੰਜਾਬ ਦੇ ਵਿੱਚ ਨਸ਼ੇ ਨੂੰ ਲੈ ਕੇ ਬੜੀ ਇੱਕ ਚਰਚਾ ਬਣੀ ਰਹਿੰਦੀ ਹਰ ਵੇਲੇ, ਜੇ ਕੋਈ ਸਿਆਸਤਦਾਨ ਹੈ ਤੇ ਨਸ਼ੇ ਨੂੰ ਲੈ ਕੇ ਵੋਟਾਂ ਵੀ ਹਾਸਲ ਕਰ ਲੈਂਦਾ, ਜੇ ਕੋਈ NGO ਵਾ ਉਹ ਨਸ਼ੇ ਦੀ ਗੱਲ ਕਰਕੇ ਲੋਕਾਂ ਦਾ ਸਮਰਥਨ ਲੈ ਲੈਂਦੇ ਨੇ, ਯਾਨੀ ਕਿ ਨਸ਼ੇ ਨੂੰ ਲੈ ਕੇ ਇੱਕ ਵੱਡਾ ਮੁੱਦਾ, ਉਹਦੇ ਉੱਤੇ ਕੁਝ ਲਿਖਿਆ ਨਸ਼ੇ ਉੱਤੇ?
ਜੀ, ਨਸ਼ੇ ਦੇ ਉੱਪਰ ਮੇਰਾ ਇੱਕ Song ਆ ਰਿਹਾ ਵਾ, ਮੈਂ ਸਿੱਧਾ ਤੁਹਾਨੂੰ ਉਹੀ ਸੁਣਾਉਂਦੀ ਹਾਂ।
ਜੀ।
ਆਪਣੇ ਪੰਜਾਬ ਦੇ ਕਾਫੀ ਪ੍ਰਸਿੱਧ ਰਾਈਟਰ ਨੇ ਭੱਟੀ ਭੜੀਵਾਲ ਜੀ, ਮਤਲਬ ਕਾਫੀ ਸਿੰਗਰਸ ਨੂੰ ਉਹਨਾਂ ਨੇ Song ਦਿੱਤੇ ਆ ਤੇ ਉਹਨਾਂ ਦਾ ਇੱਕ ਗਾਣਾ ਅਸੀਂ ਵੀ ਕੀਤਾ ਵਾ, ਥੋੜ੍ਹੇ ਟਾਈਮ 'ਚ ਰਿਲੀਜ਼ ਹੋ ਰਿਹਾ।
ਗਾ ਦਿਓ ਫਿਰ। ਹੂੰ।
ਭੁੱਬ ਨਿਕਲਦੀ ਸੁਣਦੀ ਆ ਜਦ ਚਾਰ ਦੀਵਾਰੀ ਚੋਂ, ਬਾਪੂ ਦੀਆਂ ਤਾਹਾਂ ਮਾਂ ਦੀਆਂ ਚੀਖਾਂ ਸੁਣਦੀ ਆਂ ਬਾਰੀ ਚੋਂ। ਇਹ ਸਾਰੀ ਉਮਰ ਦਾ ਰੋਣਾ ਏ, ਇਹਦਾ ਹੱਲ ਖਬਰੇ ਕਦ ਹੋਣਾ। ਆਖਰ ਨੂੰ ਭਾਣਾ ਮੰਨ ਲੈਣਾ ਮਾਪੇ ਬੇਬਸਿਆਂ ਨੇ। ਹੋ ਕਿੰਨੀਆਂ ਮਾਵਾਂ ਦੇ ਪੁੱਤ ਖਾ ਲਏ ਨਾ ਭੈੜੇ ਨਸ਼ਿਆਂ ਨੇ, ਕਿੰਨੇ ਮਾਪਿਆਂ ਦੇ ਪੁੱਤ ਖਾ ਲਏ ਲੋਕੋ ਚੰਦਰੇ ਨਸ਼ਿਆਂ ਨੇ।
ਸ਼ਰਤ, ਅਸਲੀ ਗਾਇਕੀ ਕੀ ਆ? ਪੰਜਾਬ ਦੇ ਵਿੱਚ ਕਿਹੜੀ ਗਾਇਕੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਸਹੀ ਦਿਸ਼ਾ ਮਿਲੇ ਲੋਕਾਂ ਨੂੰ?
ਜੀ, ਪੰਜਾਬ ਦੇ ਵਿੱਚ ਅੱਜ ਕੱਲ੍ਹ ਦੇ ਜਿਹੜੇ ਹਾਲਾਤ ਚੱਲਦੇ ਪਏ ਨੇ, ਜਿਵੇਂ ਕਿ ਹੁਣੇ ਤੁਸੀਂ ਗੱਲ ਕੀਤੀ ਸੀ ਨਸ਼ਿਆਂ ਬਾਰੇ, ਕੁਛ ਤਾਂ ਉਸ ਕਹਿ ਸਕਦੇ ਹਾਂ ਕਿ ਇੱਕ ਦਲਦਲ ਦੇ ਵਿੱਚ ਲੋਕ ਧੱਸਦੇ ਜਾ ਰਹੇ ਆ ਨਸ਼ਿਆਂ ਦੇ ਵਿੱਚ।
ਹੂੰ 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 ਬਿਲਕੁਲ। ਹੂੰ ਹੂੰ
ਤੇ ਕਾਫੀ ਸਿੰਗਰਸ ਨੇ ਜਿਹੜੇ ਕਿ ਇਸ ਚੀਜ਼ ਦੇ ਬਰਖਲਾਫ ਨੇ, ਇਸ ਚੀਜ਼ ਦੇ ਬਰਖਲਾਫ ਗਾਣੇ ਕੱਢਦੇ ਆ ਕਿ ਲੋਕ ਨਸ਼ੇ ਨਾ ਕਰਨ, ਤੇ ਲੋਕ ਉਹਨਾਂ ਦੇ ਪਿੱਛੇ ਲੱਗਦੇ ਵੀ ਆ ਕਿ ਉਹਨਾਂ ਤੋਂ ਮੋਟੀਵੇਟ ਹੋ ਕੇ ਕਈ ਲੋਕਾਂ ਨੇ ਨਸ਼ੇ ਛੱਡ ਵੀ ਦਿੱਤੇ ਆ, ਜਾਂ ਫਿਰ ਆਪਣੇ ਪੰਜਾਬ ਦੀ ਜੋ ਸਰਕਾਰ ਹੈ ਉਹਨਾਂ ਨੇ ਵੀ ਕਾਫੀ ਵਧੀਆ ਮੁਹਿੰਮ ਚਲਾਈ ਹੈ ਨਸ਼ਿਆਂ ਨੂੰ ਖਤਮ ਕਰਨ ਵਾਸਤੇ, ਹੌਲੀ ਹੌਲੀ ਫਰਕ ਪੈ ਜਾਏਗਾ।
ਹੂੰ ਬਿਲਕੁਲ। ਹੂੰ ਹੂੰ।